ਚੱਲ ਰਿਹਾ। ਸੋ ਪੰਜਾਬ ਦੇ, ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਜਿਹੜੀ ਸੰਗਤ ਆ, ਉਹ ਮਾਤਾ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਦੇਵੀ ਆਪਣੇ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਨ ਜਾ ਰਹੀਆਂ ਨੇ ਮਾਤਾ ਚਿੰਤਪੁਰਨੀ ਦਰਬਾਰ ਤੇ ਅਤੇ ਹੋਰ ਧਾਰਮਿਕ ਸਥਾਨਾਂ ਤੇ। ਸੋ ਅਸੀਂ ਗੱਲ ਕਰਦੇ ਹਾਂ, ਅਸੀਂ ਪਹੁੰਚੇ ਅੱਜ ਇਸ ਮੁਬਾਰਕਪੁਰ ਤੋਂ 1 ਕਿਲੋਮੀਟਰ ਦੇ ਰਸਤੇ ਤੇ, ਜੋ ਆਪਾਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਦੇ ਰਸਤੇ 'ਚ ਆਪਾਂ ਕਹਿ ਸਕਦੇ ਹਾਂ, ਮਾਤਾ ਚਿੰਤਪੁਰਨੀ ਦਰਬਾਰ ਦੇ ਰਸਤੇ 'ਚ ਮੁਬਾਰਕਪੁਰ ਇੱਕ ਕਸਬਾ ਆਉਂਦਾ। ਸੋ ਉਸ ਤੋਂ 1 ਕਿਲੋਮੀਟਰ ਅੱਗੇ ਜਿਹੜੀਆਂ ਨਡਾਲੇ ਦੀਆਂ ਸੰਗਤਾਂ ਵੱਲੋਂ ਜਿਹੜਾ ਹਰ ਸਾਲ ਜਿਹੜਾ ਲੰਗਰ ਲਗਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿਸ ਤਰ੍ਹਾਂ ਜਿਹੜੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਜਿਹੜੀਆਂ ਲੰਗਰ ਛਕਾਇਆ ਜਾ ਰਿਹਾ। ਸੋ ਇਹਨਾਂ ਦਾ ਜਿਹੜਾ ਲੰਗਰ ਆ, ਮਾਤਾ ਚਿੰਤਪੁਰਨੀ ਲੰਗਰ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ 22ਵੇਂ ਸਾਲ 'ਚ ਪਹੁੰਚ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਸੋ ਗਰਮੀ ਤੇ ਸਰਦੀ ਦਾ, ਆਪਣੇ ਬਾਰਿਸ਼ ਦੀ ਨਾ ਪਰਵਾਹ ਕਰਦੇ ਹੋਈਆਂ ਸੰਗਤਾਂ ਜਿਹੜੀਆਂ ਆ, ਉਹ ਆਪਣੇ ਜਿਹੜੇ ਪੜਾਅ ਵੱਲ ਵੱਧ ਰਹੀਆਂ ਨੇ, ਕਾਹਲੀ ਕਰ ਰਹੀਆਂ ਨੇ ਕਿ ਆਪਾਂ ਮਾਤਾ ਦੇ ਦਰਬਾਰ ਤੇ ਜਲਦੀ ਤੋਂ ਜਲਦੀ ਪਹੁੰਚੀਏ ਤੇ ਆਪਣੀਆਂ ਜਿਹੜੀਆਂ ਮਨੋਕਾਮਨਾਵਾਂ ਉੱਥੇ ਜਿਹੜੀਆਂ ਮੰਗੀਏ ਅਤੇ ਜੋ ਮਨੋਕਾਮਨਾ ਪੂਰੀਆਂ ਹੋਈਆਂ ਨੇ ਉਹਨਾਂ ਦੀ ਜਿਹੜੀਆਂ ਸੁੱਖਣਾ ਲਾਹ ਸਕੀਏ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਨਡਾਲੇ ਦੇ ਲੰਗਰ ਦੇ ਵਿੱਚ ਸਵੇਰ ਦਾ ਸਮਾਂ ਹੈ ਤੇ ਜੋ ਸੰਗਤ ਹੈ ਉਹ ਤੁਸੀਂ ਦੇਖ ਸਕਦੇ ਹੋ ਛੋਲੇ ਭਟੂਰੇ ਦੇ ਲੰਗਰ ਜਿਹੜੇ ਆ ਇਸ ਟਾਈਮ ਚੱਲ ਰਿਹਾ। ਸੋ ਇਸ ਤੋਂ ਬਾਅਦ ਜਿਹੜਾ ਆਈਸਕ੍ਰੀਮ ਦਾ ਲੰਗਰ ਹੈ, ਸੋ ਬਾਅਦ 'ਚ ਲੰਗਰ ਦੇ ਵਿੱਚ ਦੁਪਹਿਰ ਦੇ ਖਾਣੇ ਦੇ ਵਿੱਚ ਵੀ ਵੱਖ-ਵੱਖ ਪ੍ਰਕਾਰ ਦੇ ਜਿਹੜੇ ਉੱਥੇ ਪਕਵਾਨ ਜਿਹੜੇ ਚਲਾਏ ਜਾਣੇ ਨੇ। ਤੁਸੀਂ ਦੇਖ ਸਕਦੇ ਹੋ ਨਡਾਲੇ ਦੀ ਸੰਗਤਾਂ ਵੱਲੋਂ ਜਿਹੜਾ ਲੰਗਰ ਚੱਲ ਰਹੇ ਨੇ, ਭਗਤ ਜਿਹੜੇ ਨੇ ਖੁਸ਼ੀ ਦੇ ਵਿੱਚ ਝੂਮਦੇ ਵੀ ਨਜ਼ਰ ਆ ਰਹੇ ਨੇ। ਸੋ ਇੱਧਰ ਆਪਾਂ ਗੱਲਬਾਤ ਕਰਦੇ ਹਾਂ, ਕਈ ਜਿਹੜੇ ਆ ਸੰਗਤਾਂ ਜਿਹੜੀਆਂ ਪੈਦਲ ਹੀ ਜਿਹੜੀਆਂ ਹੁਸ਼ਿਆਰਪੁਰ ਤੋਂ ਜਾਂ ਪੰਜਾਬ ਦੇ ਹੋਰ ਸੂਬਿਆਂ ਤੋਂ ਇੱਥੇ ਸੀਸ ਨਿਵਾਉਣ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਰਿਸ਼ ਦੇ ਬਾਵਜੂਦ ਵੀ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਬੜਾ ਜਿਹੜਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਸੰਗਤਾਂ ਨੂੰ ਅੰਦਰ ਬਿਠਾ ਕੇ ਜਿਹੜਾ ਲੰਗਰ ਛਕਾਇਆ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਇਸ ਜਿਹੜੀਆਂ ਲਾਈਵ ਤਸਵੀਰਾਂ। ਸੋ ਇਹਨਾਂ ਦਾ ਚਿੰਤਪੁਰਨੀ ਕਮੇਟੀ ਵਾਲਿਆਂ ਦਾ ਜਿਹੜਾ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਜਿਹੜੀ ਹਰ ਸਾਲ ਸੰਗਤਾਂ ਦੇ ਲਈ ਜਿਹੜਾ ਇਹ ਲੰਗਰ ਆ ਉਹ ਇੱਥੇ ਲਗਾਇਆ ਜਾਂਦਾ। ਆਪਾਂ ਗੱਲ ਕਰਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ। ਇੱਧਰ ਮੇਰੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਸੰਗਤਾਂ ਪੈਦਲ ਹੀ ਉਧਰ ਦਰਬਾਰ ਨੂੰ ਨਤਮਸਤਕ ਹੋਣ ਜਾ ਰਹੇ ਨੇ, ਬਾਰਿਸ਼ ਦੀ ਪਰਵਾਹ ਕੀਤੇ ਬਿਨਾਂ।
ਆਜੋ, ਆਜੋ ਭਾਜੀ, ਆਜੋ, ਆਜੋ, ਗਰਮ ਗਰਮ ਛੋਲੇ ਭਟੂਰੇ, ਛੋਲੇ ਭਟੂਰੇ।
ਸੰਗਤਾਂ ਨੂੰ ਆਵਾਜ਼ਾਂ ਮਾਰ ਮਾਰ ਕੇ ਜਿਹੜਾ ਉਹ ਲੰਗਰ ਛਕਾਇਆ ਜਾ ਰਿਹਾ। ਸੋ ਆਪਾਂ ਗੱਲ ਕਰਦੇ ਹਾਂ ਇੱਥੇ। ਭਾਜੀ, ਕਿੱਥੋਂ ਆਏ ਤੁਸੀਂ?
ਬਹੁਤ ਵਧੀਆ, ਬਹੁਤ ਮਾਤਾ ਦਾ ਬਹੁਤ ਮੇਲਾ।
ਕਿੱਥੋਂ ਆਏ?
ਨਡਾਲੇ ਤੋਂ ਆਏ ਜੀ।
ਹਰ ਸਾਲ ਆਉਂਦੇ ਨੇ?
ਹਰ ਸਾਲ, ਹਰ ਸਾਲ ਜਾਈਦਾ ਜੀ। ਬਹੁਤ ਵਧੀਆ ਲੱਗਾ, ਬਹੁਤ ਵਧੀਆ ਲੱਗਾ ਜੀ।
ਕਿੱਥੇ ਜਾਣਾ ਤੁਸੀਂ?
ਅੱਗੇ ਮਾਤਾ ਚਿੰਤਪੁਰਨੀ ਤੇ ਮੱਥਾ ਟੇਕਾਂਗੇ ਜੀ ਤੇ ਬਾਅਦ ਚ ਵਾਪਸੀ ਕਰਾਂਗੇ ਜੀ ਨਡਾਲੇ ਜੀ।
ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਬਹੁਤ ਵਧੀਆ ਜੀ, ਮਤਲਬ ਪਿਆਰ ਨਾਲ ਜਾਓ, ਕੋਈ ਖਰਾਬ ਖਰੂਬ ਨਾ ਹੋ, ਮਜ਼ੇ ਨਾਲ ਜਾਓ, ਕੋਈ ਐਕਸੀਡੈਂਟ ਮਤਲਬ ਨਾ ਹੋਵੇ, ਬਚਾਅ ਮਤਲਬ ਵਧੀਆ ਕਰੋ।
ਉਹ ਸੰਗਤ ਦਾ ਕਹਿਣਾ ਕਿ ਜਿਹੜੀ ਆ ਪਿਆਰ ਦੇ ਰਲ ਮਿਲ ਕੇ ਜਿਹੜਾ ਉਹ ਦਰਸ਼ਨ ਸਾਨੂੰ ਕਰਨੇ ਚਾਹੀਦੇ, ਕੋਈ ਰਸਤੇ 'ਚ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਜੋ ਕਿ ਕਿਸੇ ਦਾ ਨੁਕਸਾਨ ਹੋਵੇ ਤੇ ਆਪਣਾ ਵੀ ਨੁਕਸਾਨ ਹੋਵੇ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਜਿਹੜੀਆਂ ਸੰਗਤਾਂ ਲੰਗਰ ਵਰਤਾ ਰਹੀਆਂ ਨੇ।
ਆਜੋ, ਆਜੋ ਭਾਈ, ਆਜੋ, ਆਜੋ।
ਮਾਤਾ ਦੀਆਂ ਭੇਟਾਂ ਦਾ ਗੁਣਗਾਨ ਲਗਾਤਾਰ ਚੱਲ ਰਿਹਾ। ਉਹਦੇ ਨਾਲ ਹੀ ਜਿਹੜੇ ਮਾਤਾ ਦੀ ਭੇਟਾਂ ਦੇ ਜਿਹੜੇ ਆ ਸਰੂਪ ਦੇ ਵਿੱਚ ਸੰਗਤਾਂ ਜਿਹੜੀਆਂ ਸੇਵਾ ਕਰਨ ਦੇ ਵਿੱਚ ਬਹੁਤ ਹੀ ਉਤਸ਼ਾਹ ਜਿਹੜੀਆਂ ਦਿਖਾਈ ਦਿੰਦੀਆਂ ਨਜ਼ਰ ਆ ਰਹੀਆਂ ਨੇ। ਸੋ
ਭਾਈ ਪ੍ਰਸ਼ਾਦੇ ਛਕ ਕੇ, ਪ੍ਰਸ਼ਾਦੇ ਛਕ ਕੇ।
ਸੋ ਸੰਗਤਾਂ ਨੂੰ ਅਪੀਲ ਹੈ ਕਿ ਉਹ ਬਿਨਾਂ ਹੁੱਲੜਬਾਜ਼ੀ ਕੀਤੇ, ਬਿਨਾਂ ਕੋਈ ਸ਼ੋਰ ਸ਼ਰਾਬਾ ਕੀਤੇ ਮਾਤਾ ਦੇ ਦਰਸ਼ਨਾਂ ਲਈ ਆਓ ਅਤੇ ਆਪਣੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਮਾਤਾ ਦੀਆਂ ਝੋਲੀਆਂ, ਜਿਹੜੀ ਖੁਸ਼ੀਆਂ ਜਿਹੜੀਆਂ ਆਪਣੀ ਝੋਲੀ 'ਚ ਪਵਾਓ।
ਆਜੋ, ਆਜੋ ਭਗਤ ਜੀ, ਗਰਮਾ।
ਮਹਾਮਾਈ ਦੀ ਮਿਹਰ ਨਾਲ ਅਸੀਂ ਸੰਗਤ ਦੀ ਸਹਿਯੋਗ ਨਾਲ ਇੱਥੇ ਆਣ ਕੇ ਲੰਗਰ ਲਾਉਣ ਡਏ ਆ। ਸਾਨੂੰ ਬਹੁਤ ਪਿੰਡੋਂ ਆਣ ਕੇ ਬੰਦੇ ਸਾਥ ਦਿੰਦੇ ਨੇ, ਸਾਰੇ ਸੇਵਾਦਾਰ ਵੱਧ ਚੜ੍ਹ ਕੇ ਉਗਰਾਹੀ ਦਿੰਦੇ ਆ, ਨਾਲ ਸਾਡੇ ਲੱਗ ਕੇ ਪੂਰੀ ਸੇਵਾ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਲਾਟਾਂ ਵਾਲੀ ਦਾ। ਤੂੰ ਕਰੋ ਗੱਲ।
ਕਿੰਨਾ ਚਿਰ ਹੋ ਗਿਆ ਇੱਥੇ ਲੰਗਰ ਲਾਉਂਦੇ ਨੂੰ?
ਸਾਨੂੰ 22 ਸਾਲ ਹੋ ਗਿਆ ਜੀ। ਬਹੁਤ ਸਹਿਯੋਗ ਸੰਗਤ ਦਾ, ਬਹੁਤ ਜ਼ਿਆਦਾ ਸਹਿਯੋਗ। ਸੰਗਤ ਦੇ ਨਾਲ ਹੀ ਅਸੀਂ ਕਾਮਯਾਬ ਹੋਏ ਹਾਂ।
ਅੱਜ ਕਿਹੜਾ ਕਿਹੜਾ ਜਿਹੜਾ ਲੰਗਰ ਚੱਲ ਰਿਹਾ?
ਬਹੁਤ ਇਸ ਵੇਲੇ ਕੁਲਚਾ, ਪੂੜੀ, ਬੇਸਣ, ਮੱਠੀ, ਹਰ ਆਈਟਮ, ਵਿਆਹਾਂ ਵਾਲਾ ਸਾਰਾ ਸਮਾਨ ਚੱਲਦਾ ਜੀ। ਭੱਲਾ, ਟਿੱਕੀ, ਨੂਡਲ, ਹਰ ਵੈਰਾਈਟੀ ਲੱਗਦੀ ਹੈ ਜੀ। ਸਭ NRI ਵੀਰਾਂ ਦਾ ਸਹਿਯੋਗ ਹੈ। ਉਹਨਾਂ ਦੇ ਸਹਿਯੋਗ ਨਾਲ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਜੈਕਾਰਾ ਲਾਟਾਂ ਵਾਲੀ ਦਾ।
ਹਾਂਜੀ ਮਾਸਟਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਗਾਇਆ ਗਿਆ ਨਡਾਲੇ ਦੀ ਸੰਗਤਾਂ ਵੱਲੋਂ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਮਾਤਾ ਦੀ। ਅੱਜ ਪਰਮ ਪੂਜਨੀਏ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੇ ਸਬੰਧ ਚ 8 ਤਰੀਕ ਤੋਂ ਲੈ ਕੇ 13 ਤਰੀਕ ਤੱਕ ਨਡਾਲੇ ਦੀ ਸੰਗਤ ਵੱਲੋਂ ਚਲਾਏ ਜਾ ਰਹੇ ਲੰਗਰ ਦਾ ਹੀ ਬਹੁਤ ਬਹੁਤ ਸਾਰੇ ਸੰਗਤ ਨੂੰ, ਸਾਰੇ ਨਡਾਲਾ ਨਿਵਾਸੀਆਂ ਨੂੰ, ਸਾਰੀ ਪ੍ਰਬੰਧਕ ਕਮੇਟੀ ਨੂੰ, ਜਿਹੜੇ ਸਾਰੇ ਪ੍ਰਬੰਧ ਨੂੰ ਚਲਾ ਰਹੇ, ਸਾਰਿਆਂ ਨੂੰ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ, ਨਡਾਲੇ ਦੀ ਸੰਗਤ ਵੱਲੋਂ, ਮਾਤਾ ਚਿੰਤਪੁਰਨੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮਾਤਾ ਚਿੰਤਪੁਰਨੀ ਸਾਰਿਆਂ ਤੇ ਮਿਹਰ ਕਰੇ, ਜਿਨ੍ਹਾਂ ਜਿਨ੍ਹਾਂ ਦੇ ਖਜ਼ਾਨਿਆਂ ਚੋਂ ਮਾਇਆ ਆਈ, ਇਹ ਦਾਨ ਆਏ, ਮਾਤਾ ਰਾਣੀ ਉਹਨਾਂ ਤੇ ਵੀ ਕਿਰਪਾ ਕਰੇ। ਜਿਹੜੇ ਭਗਤ ਜਨ ਸੇਵਾ ਕਰ ਰਹੇ ਨੇ, ਮਾਤਾ ਰਾਣੀ ਉਹਨਾਂ ਤੇ ਵੀ ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ। ਤੇ ਇਹ ਸਾਡਾ ਜਿਹੜਾ 22ਵਾਂ ਸਾਲਾਨਾ ਭੰਡਾਰਾ ਚੱਲ ਰਿਹਾ ਮਾਤਾ ਰਾਣੀ ਦਾ, ਮਾਤਾ ਰਾਣੀ ਦੀ ਕਿਰਪਾ ਨਾਲ ਇਹ ਅੱਗੇ ਵੀ ਚੱਲਦਾ ਰਹੇ ਤੇ ਇਹਦੇ ਪ੍ਰਬੰਧਕਾਂ ਨੂੰ ਲੰਬੀ ਲੰਬੀ ਉਮਰ ਦੇਵੇ, ਵੱਡਾ ਵੱਡਾ ਉਤਸ਼ਾਹ ਦੇਵੇ। ਜੈ ਮਾਤਾ ਦੀ।
ਜੈ ਮਾਤਾ ਦੀ।
ਦਰਬਾਰ ਕੀ ਜੈ।